ਪਲੈਟੋ। ਪਲੈਟੋ ਇੱਕ ਮਹਾਨ ਦਾਰਸ਼ਨਿਕ, ਸਮਾਜ ਸੁਧਾਰਕ ਅਤੇ ਆਦਰਸ਼ਵਾਦੀ ਸੁਭਾਅ ਵਾਲਾ ਵਿਅਕਤੀ ਸੀ। ਉਸਨੇ ਸਾਹਿਤ ਰਚਨਾ ਬਾਰੇ ਵਿਚਾਰ ਪੇਸ਼ ਕਰਦਿਆਂ ਇਸ ਨੂੰ ਨੈਤਿਕ ਮੁੱਲਾਂ, ਉਦਾਤ ਗੁਣਾਂ ਅਤੇ ਸਮਾਜਿਕ ਉਪਯੋਗਤਾ ਦੇ ਪ੍ਰਸੰਗ ਵਿੱਚ ਦੇਖਿਆ ਪਰਖਿਆ ਹੈ। ਉਸ ਦੀ ਨਜ਼ਰ ਵਿੱਚ ਜਿਹੜਾ ਸਾਹਿਤ ਸਮਾਜਿਕ, ਨੈਤਿਕ ਤੇ ਅਧਿਆਤਮਕ ਜੀਵਨ ਨੂੰ ਆਦਰਸ਼ ਲੀਹਾਂ ਤੇ ਤੋਰਦਾ ਹੈ, ਉਹ ਹੀ ਚੰਗਾ ਸਾਹਿਤ ਹੈ। ਬਾਕੀ ਸਾਰਾ ਨਿੰਦਣਯੋਗ ਹੈ ਅਤੇ ਘਟੀਆ ਤੇ ਪ੍ਰਵਾਨ ਨਾ ਕਰਨ ਯੋਗ ਹੁੰਦਾ ਹੈ। ਪਲੈਟੋ ਕਵੀ ਨੂੰ ਕਰਤਾ ਮੰਨਦਾ ਹੈ, ਕਿਉਂਕਿ ਉਹ ਆਪਣੀ ਕਲਪਨਾ ਨੂੰ ਵਾਸਤਵਿਕ ਸੱਤ ਬਣਾ ਦਿੰਦਾ ਹੈ। ਰੱਬ ਤੇ ਕਵੀ ਵਿੱਚ ਅੰਤਰ ਕਰਦਾ ਪਲੈਟੋ ਲਿਖਦਾ ਹੈ ਕਿ ਰੱਬ ਕਦੇ ਵੀ ਝੂਠ ਨਹੀਂ ਬੋਲਦਾ, ਉਹ ਆਪ ਹੀ ਸੱਤ ਹੈ, ਜਦੋਂ ਕਿ ਕਵੀ ਲੋੜ ਪੈਣ ਤੇ ਉਪਯੋਗੀ ਤੇ ਸੰਭਵ ਝੂਠ ਬੋਲ ਜਾਂਦਾ ਹੈ। ਉਸ ਦਾ ਕਹਿਣਾ ਹੈ ਕਿ ਸਾਰੇ ਆਦਰਸ਼ ਦਾ ਮੂਲ ਸੋਮਾ ਅਦਿੱਖ ਸੱਤ ਹੈ, ਭਾਵੇਂ ਇਹ ਆਦਰਸ਼ ਸੁੰਦਰਤਾ ਬਾਰੇ ਹੈ ਜਾਂ ਅਨੰਦ ਬਾਰੇ, ਸੱਤ ਬਾਰੇ ਜਾਂ ਕਲਿਆਣ ਬਾਰੇ। ਇਸ ਤਰ੍ਹਾਂ ਇਹ ਜਗਤ ਸੱਤ ਦਾ ਪ੍ਰਤੀਬਿੰਬ ਹੈ। ਸਾਹਿਤਕਾਰ ਉਸ ਮੂਲ ਸੁੰਦਰਤਾ ਜਾਂ ਸੱਤ ਦੀ ਛਾਇਆ ਦੀ ਨਕਲ ਹੈ। ਉਸ ਦੀ ਇਹ ਵੀ ਧਾਰਨਾ ਰਹੀ ਹੈ ਕਿ ਸਾਹਿਤ ਦਾ ਜਨਮ ਅਗਿਆਨ ਤੋਂ ਹੁੰਦਾ ਹੈ। ਪਲੈਟੋ ਦੇ ਵਸਤੂ ਸੰਸਾਰ ਅਤੇ ਰਚਨਾ ਸੰਸਾਰ ਬਾਰੇ ਵਿਚਾਰ ਹੇਠ ਲਿਖੇ ਅਨੁਸਾਰ ਪ੍ਰਾਪਤ ਹੁੰਦੇ ਹਨ। ਪਹਿਲਾ, ਇਸ ਸ੍ਰਿਸ਼ਟੀ ਦੇ ਪਿੱਛੇ ਇੱਕ ਆਦਰਸ਼ ਸ਼ਕਤੀ ਹੈ, ਜਿਸ ਨੂੰ ਸੱਤ ਕਹਿੰਦੇ ਹਨ। ਸਾਹਿਤ ਇਸ ਸੱਤ ਦੀ ਨਕਲ ਦੀ ਨਕਲ ਹੈ, ਇਸ ਲਈ ਇਸ ਦਾ ਜਨਮ ਅਗਿਆਨ ਤੋਂ ਹੁੰਦਾ ਹੈ। ਦੂਜਾ ਵਿਚਾਰ, ਸਾਹਿਤ ਉਸ ਸੱਤ ਤੋਂ ਬਹੁਤ ਦੂਰ ਦੀ ਚੀਜ਼ ਹੈ, ਇਸ ਲਈ ਇਹ ਮਿੱਥਿਆ ਤੇ ਆਧਾਰਿਤ ਹੈ। ਤੀਜਾ ਵਿਚਾਰ, ਸਾਹਿਤ ਮਨੁੱਖ ਦੀਆਂ ਤੁੱਛ ਅਤੇ ਘਟੀਆ ਵਾਸ਼ਨਾਵਾਂ ਨੂੰ ਉਭਾਰਦਾ ਹੈ, ਇਸ ਲਈ ਇਹ ਸਮਾਜ ਲਈ ਹਾਨੀਕਾਰਕ ਹੈ। ਪਲੈਟੋ ਨੇ ਆਦਰਸ਼ ਸਮਾਜ ਦੀ ਸਥਾਪਨਾ ਕਰਨ ਦੀ ਕਸੌਟੀ ਤੇ ਸਾਹਿਤ ਰਾਹੀਂ ਕਲਿਆਣਕਾਰੀ ਸਿੱਖਿਆ ਦੇਣ ਦੀ ਮੰਗ ਕੀਤੀ ਹੈ। ਪਲੈਟੋ ਨੇ ਕਵੀ ਜਾਂ ਸਾਹਿਤਕਾਰ ਲਈ ਇਸ ਕਿਸਮ ਦੇ ਦਿਸ਼ਾ ਨਿਰਦੇਸ਼ ਦਿੱਤੇ ਹਨ।
ਪਹਿਲਾ ਦਿਸ਼ਾ ਨਿਰਦੇਸ਼, ਕਵੀ ਨੂੰ ਸਭ ਤੋਂ ਉੱਤਮ ਰਚਨਾ ਕਰਨ ਲਈ ਵਿਸ਼ੇ ਦਾ ਪੂਰਾ ਗਿਆਨ ਅਤਿਅੰਤ ਜ਼ਰੂਰੀ ਹੈ। ਦੂਜਾ, ਹਰ ਰਚਨਾ ਇੱਕ ਜਿੰਦੇ ਪ੍ਰਾਣੀ ਵਾਂਗ ਹੋਣੀ ਚਾਹੀਦੀ ਹੈ, ਜਿਸ ਦਾ ਇੱਕ ਨਿਸ਼ਚਿਤ ਆਕਾਰ ਹੋਵੇ, ਜਿਸ ਦਾ ਸਿਰ ਹੋਵੇ, ਪੈਰ ਹੋਣ, ਜਿਸ ਦਾ ਮੱਧ ਤੇ ਅੰਤ ਹੋਵੇ ਅਤੇ ਇਹ ਸਾਰੇ ਅੰਗ ਇੱਕ ਦੂਜੇ ਨਾਲ ਇੱਕ ਰੂਪ ਹੋਵਣ। ਤੀਜਾ, ਕਵੀ ਲਈ ਪ੍ਰਾਕਿਰਤਕ ਸ਼ਕਤੀ, ਪ੍ਰਤਿਭਾ, ਸਾਹਿਤਕ ਨਿਯਮਾਂ ਦਾ ਗਿਆਨ ਅਤੇ ਅਭਿਆਸ ਦੀ ਬੜੀ ਲੋੜ ਹੈ। ਚੌਥਾ, ਸ਼ੈਲੀ ਸਾਹਿਤਕਾਰ ਦੇ ਚਰਿੱਤਰ ਦਾ ਪ੍ਰਤੀਬਿੰਬ ਹੈ। ਪੰਜਵਾਂ, ਸੱਚੇ ਸਮੀਖਿਆਕਾਰ ਅੰਦਰ ਗੱਲ ਕਹਿ ਸਕਣ ਦਾ ਹੌਸਲਾ ਤੇ ਹਿੰਮਤ ਹੋਣੀ ਚਾਹੀਦੀ ਹੈ। ਉਸ ਨੂੰ ਨਾ ਕੇਵਲ ਕਾਵਿ ਸਿਧਾਂਤਾਂ ਬਾਰੇ ਸਗੋਂ ਕਾਵਿ ਬਾਰੇ ਵੀ ਪੂਰਨ ਗਿਆਨ ਹੋਣਾ ਚਾਹੀਦਾ ਹੈ। ਛੇਵਾਂ, ਕਾਵਿ ਨੈਤਿਕਤਾ, ਸਦਾਚਾਰ ਅਤੇ ਸਮਾਜ ਲਈ ਲਾਹੇਵੰਦ ਹੋਣਾ ਚਾਹੀਦਾ ਹੈ। ਪਲੈਟੋ ਵੱਲੋਂ ਸਾਹਿਤ ਰਚਨਾ ਬਾਰੇ ਪੇਸ਼ ਕੀਤੇ ਵਿਚਾਰਾਂ ਨੂੰ ਅੱਜ ਤੱਕ ਸਾਹਿਤ ਚਿੰਤਕ ਸਿੱਧੇ ਜਾਂ ਅਸਿੱਧੇ ਢੰਗ ਨਾਲ ਮਹੱਤਵ ਦਿੰਦੇ ਰਹੇ ਹਨ। ਸੋ ਸਾਡੀ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਹੁੰਦੀ ਹੈ। ਮੈਂ ਤੁਹਾਡਾ ਆਪਣਾ ਯੋਗੇਸ਼ ਕੁਮਾਰ ਇੱਕ ਵਾਰ ਫੇਰ ਮਿਲਾਂਗਾ ਇਸੇ ਤਰ੍ਹਾਂ ਦੀ ਚੰਗੀ ਅਤੇ ਨਵੀਂ ਵੀਡੀਓ ਦੇ ਨਾਲ। ਤਬ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਵੰਦੇ ਮਾਤਰਮ। Thanks for watching. Like and subscribe now.